ਛੇਹਰਟਾ ਬਾਜ਼ਾਰ ਵਿਖੇ ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ, ਜਿਸ ਨਾਲ ਦੁਕਾਨਦਾਰ ਪਰੇਸ਼ਾਨ ਨੇ। Amritsar khabarnama ਦੀ ਟੀਮ ਨਾਲ ਗੱਲਬਾਤ ਕਰਦਿਆਂ ਯੂਥ ਕਾਂਗਰਸ ਦੇ ਸ਼ਹਿਰੀ ਬਲਾਕ ਪ੍ਰਧਾਨ ਜਸਕਰਨ ਸਿੰਘ ਨੇ ਕਿਹਾ ਕਿ ਨਗਰ ਨਿਗਮ ਵੱਲੋਂ ਹਜੇ ਤੱਕ ਵੀ ਛੇਹਰਟਾ ਇਲਾਕੇ ਦੇ ਵਿੱਚ ਸਫਾਈ ਅਭਿਆਨ ਸ਼ੁਰੂ ਨਹੀਂ ਕੀਤਾ ਗਿਆ। ਸਾਰੇ ਸ਼ਹਿਰ ਵਿੱਚ ਕੂੜਾ ਕਲੈਕਟ ਕਰਨ ਵਾਲੀਆਂ ਗੱਡੀਆਂ ਚੱਲ ਰਹੀਆਂ ਹਨ, ਪਰ ਛੇਹਰਟਾ ਬਾਜ਼ਾਰ ਵਿੱਚ ਜਾਂ ਹਲਕਾ ਪੱਛਮੀ ਵਿੱਚ ਹਜੇ ਵੀ ਪੂਰਨ ਤੌਰ ਤੇ ਸਫਾਈ ਨਹੀਂ ਹੈ। ਇਸ ਮੌਕੇ ਵਾਰਡ ਨੰਬਰ ਅਠੱਤਰ ਤੋਂ ਪ੍ਰਧਾਨ ਰਵਿੰਦਰ ਕੁਮਾਰ ਰਾਜੂ, ਵਰਿੰਦਰਪਾਲ ਸ਼ਰਮਾ, ਪੰਨਾ ਲਾਲ, ਮੰਗਤ ਰਾਮ, ਦੀਪਕ ਕੁਮਾਰ, ਲਖਵਿੰਦਰ ਸਿੰਘ ਲੱਖਾ, ਕਪਿਲ ਕੁਮਾਰ ਵੀ ਮੌਜੂਦ ਸਨ।
ਅੰਮ੍ਰਿਤਸਰ ਨਗਰ ਨਿਗਮ ਵੱਲੋਂ ਭਾਵੇਂ ਜਿੰਨੇ ਮਰਜ਼ੀ ਦਾਅਵੇ ਕੀਤੇ ਜਾ ਰਹੇ ਕਿ ਅੰਮ੍ਰਿਤਸਰ ਨੂੰ ਸਾਫ਼ ਸੁਥਰਾ ਕੀਤਾ ਜਾ ਰਿਹਾ ਅਤੇ ਇੱਕ ਪ੍ਰਾਈਵੇਟ ਕੰਪਨੀ ਨੂੰ ਠੇਕਾ ਵੀ ਦਿੱਤਾ ਜਿਹੜਾ ਕੂੜੇ ਦੀ ਲਿਫਟਿੰਗ ਕਰ ਰਹੀ ਹੈ, ਪਰ ਹਕੀਕਤ ਕੁਝ ਹੋਰ ਆ। ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਛੇਹਰਟਾ ਬਾਜ਼ਾਰ ਵਿੱਚ ਖੜ੍ਹੇ ਹਾਂ, ਲਗਭਗ ਬਾਰਾਂ ਵੱਜ ਗਏ ਆ, ਸੋਮਵਾਰ ਦਾ ਟਾਈਮ ਹੈ ਤੇ ਤੁਸੀਂ ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਤੁਹਾਨੂੰ ਦਿਖਾ ਦੇਵੇ ਤੇ ਛੇਹਰਟੇ ਬਾਜ਼ਾਰ ਵਿੱਚ ਕਿਵੇਂ ਕੂੜੇ ਦੇ ਢੇਰ ਇੱਥੇ ਲੱਗੇ ਹੋਏ ਹਨ, ਕਿਉਂਕਿ ਬਾਰਾਂ ਵੱਜ ਚੁੱਕੇ, ਕੋਈ ਵੀ ਕੂੜੇ ਦੀ ਇੱਥੇ ਲਿਫਟਿੰਗ ਨਹੀਂ ਹੋ ਰਹੀ। ਦੂਜੇ ਪਾਸੇ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਇੱਥੇ ਉੱਪਰ ਇੱਕ ਬੋਰਡ ਵੀ ਲਿਖਿਆ ਹੋਇਆ ਵੀ ਇੱਥੇ ਕੂੜਾ ਸੁੱਟਣਾ ਮਨਾ ਹੈ, ਪਰ ਫਿਰ ਵੀ ਇੱਥੇ ਕੂੜਾ ਸੁੱਟਿਆ ਜਾ ਰਿਹਾ। ਕਿਹਨਾਂ ਦਾ ਇਹ ਕੂੜਾ ਹੈ, ਕੌਣ ਇਸ ਦੇ ਜ਼ਿੰਮੇਵਾਰ ਹੈ? ਕਿਉਂਕਿ ਨਗਰ ਨਿਗਮ ਅਗਰ ਉਪਰਾਲੇ ਕਰਦਾ ਹੈ ਕੂੜਾ ਚੁੱਕਣ ਦੇ, ਪਰ ਨਾਲ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ। ਤੋਂ ਸਾਡੇ ਨਾਲ ਵਾਰਡ ਨੰਬਰ ਅਠੱਤਰ ਤੋਂ ਇੱਥੇ ਕਾਂਗਰਸ ਦੇ ਬਲਾਕ ਪ੍ਰਧਾਨ ਵੀ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਵੀ ਕਰਾਂਗੇ ਅਤੇ ਨਾਲ ਹੀ ਦੁਕਾਨਦਾਰ ਵੀ ਕਰਾਂਗੇ। ਜੀ ਸਰ, ਕੀ ਪਰੇਸ਼ਾਨੀ ਕੀ ਇੱਥੇ ਤੁਹਾਡੇ ਬਾਜ਼ਾਰ ਵਿੱਚ ਆ ਰਹੀ ਜੀ?
ਭਾਜੀ, ਲਗਭਗ ਬਾਰਾਂ ਵਜੇ ਦਾ ਸਮਾਂ ਹੋ ਗਿਆ ਆ। ਪ੍ਰਸ਼ਾਸਨ ਵੱਲੋਂ ਵੇਖ ਲਓ ਵੀ ਕਮ ਸੇ ਕਮ ਇੱਕ ਹਫ਼ਤਾ ਹੋ ਗਿਆ ਕੂੜੇ ਦੀ ਲਿਫਟਿੰਗ ਨਹੀਂ ਹੋ ਰਹੀ ਇੱਥੇ, ਜਿਹਦੇ ਨਾਲ ਦੁਕਾਨਦਾਰਾਂ ਨੂੰ ਪਰੇਸ਼ਾਨੀ ਆ ਰਹੀ ਹੈ ਕਿ ਦੁਕਾਨਾਂ ਦੇ ਅੱਗੇ ਢੇਰ ਲੱਗੇ ਆ। ਆਪਾਂ ਨਿਗਰ ਨਗਰ ਨਿਗਮ ਇਸ ਕਰਕੇ ਚਾਹੁੰਦੇ ਆ ਵੀ ਆਪਣੇ ਮਹੱਲੇ ਦੀ, ਆਪਣੀ ਵਾਰਡ ਦੀ, ਆਪਣੇ ਵੈਸਟ ਹਲਕੇ ਦੀ ਸਫਾਈ ਵਾਸਤੇ, ਪਰ ਕੀ ਵੇਖੀਏ ਜੀ, ਅੱਜ ਕਮ ਸੇ ਕਮ ਹਫ਼ਤਾ ਹੋ ਗਿਆ ਕੋਈ ਵੀ ਟਰਾਲੀ, ਜੇ ਤੁਸੀਂ ਸਰਕਾਰ ਨੇ ਨਵੀਆਂ ਗੱਡੀਆਂ ਪ੍ਰੋਵਾਈਡ ਗਈਆਂ, ਪਰ ਵੈਸਟ ਹਲਕੇ ਨੂੰ ਹਜੇ ਤੱਕ ਇੱਕ ਵੀ ਗੱਡੀ ਪ੍ਰੋਵਾਈਡ ਨਹੀਂ ਹੋਈ।
ਜੀ ਬਿਲਕੁਲ ਤੁਸੀਂ ਗੱਲ ਸਹੀ ਕਹੀ। ਅਸੀਂ ਬੀਤੇ ਦਿਨੀ ਵੀ ਇੱਥੋਂ ਜਿਹੜੇ ਤੁਹਾਡੇ ਕਾਂਗਰਸ ਦੇ ਆਗੂ ਵੀ ਸਨ ਜਾਂ ਬੀਜੇਪੀ ਦੇ ਵੀ ਆਗੂ ਸਨ ਜਾਂ ਫਿਰ ਆਮ ਆਦਮੀ ਪਾਰਟੀ ਦੇ ਵੀ ਆਗੂ ਸਨ, ਜਦੋਂ ਉਹਨਾਂ ਨੇ ਗੱਲ ਕੀਤੀ ਉਹਨਾਂ ਨੇ ਕਿਹਾ ਵੀ ਹਲਕਾ ਵੈਸਟ ਨੂੰ ਅਣਗੌਲਿਆ ਕੀਤਾ ਜਾ ਰਿਹਾ, ਗੱਡੀਆਂ ਭੇਜੀਆਂ ਉਹ ਵੀ ਪੁਰਾਣੀਆਂ ਤੇ ਜਿਹੜੀਆਂ ਧੱਕਾ ਸਟਾਰਟ ਹੈ, ਫਿਰ ਕੌਣ ਜ਼ਿੰਮੇਵਾਰ ਕੌਣ ਹੈ ਜੀ?
ਦੇਖੋ ਜੀ, ਇਹ ਵੇਖੋ ਜੀ, ਇਹਦੇ ਵਿੱਚ ਇਹਦੇ ਵਿਧਾਇਕ ਡਾਕਟਰ ਜਸਬੀਰ ਸਿੰਘ ਨੂੰ ਮੌਕੇ ਤੇ ਹੱਲ ਲੈਣਾ ਚਾਹੀਦਾ, ਪਰ ਉਹ ਆਪਣੀ ਕੁਰਸੀ ਬਚਾਉਣ ਦੇ ਵਿੱਚ ਬਿਜ਼ੀ ਹੋਏ ਆ।
ਉਹ ਇੱਥੇ ਆਇਆ ਹੀ ਨਹੀਂ ਕਦੀ।
ਉਹਨੇ ਅੱਜ ਤੱਕ ਆਣ ਕੇ ਕਦੀ ਵੈਸਟ ਹਲਕੇ ਦੇ ਬਾਜ਼ਾਰ ਦੇ ਵਿੱਚ ਆਣ ਕੇ ਦੁਕਾਨਦਾਰਾਂ ਦੀ ਕਦੀ ਸਾਰ ਨਹੀਂ ਲਈ ਕਿ ਜੇ ਤੁਹਾਨੂੰ ਲੋਕਾਂ ਨੇ ਜਿਤਾ ਕੇ ਭੇਜਿਆ, ਤੁਹਾਡਾ ਫਰਜ਼ ਬਣਦਾ ਵੀ ਲੋਕਾਂ ਦੀਆਂ ਆਣ ਕੇ ਮੁਸ਼ਕਲਾਂ ਸੁਣਨੀਆਂ। ਤੁਸੀਂ ਲੋਕਾਂ ਨੂੰ ਆਣ ਕੇ ਪੁੱਛਦੇ ਨਹੀਂ, ਜਦੋਂ ਵੋਟਾਂ ਲੈਣ ਆਉਂਦੇ ਉਦੋਂ ਤੁਸੀਂ ਹੱਥ ਜੋੜ ਕੇ ਕਹਿੰਦੇ ਜੀ ਸਾਨੂੰ ਵੋਟ ਪਾਓ। ਅਸੀਂ ਫਿਰ ਕਿਸ ਹਿਸਾਬ ਨਾਲ ਇਹਨਾਂ ਨੂੰ ਵੋਟ ਪਾਈਏ? ਜੇ ਤੁਹਾਨੂੰ ਲੋਕਾਂ ਨੇ ਜਿਤਾ ਕੇ ਭੇਜਿਆ, ਤੁਸੀਂ ਲੋਕਾਂ ਦੀ ਗੱਲ ਨਹੀਂ ਸੁਣ ਰਹੇ। ਆ ਥਾਂ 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 ਤੇ ਢੇਰ ਲੱਗੇ ਕੂੜੇ ਦੇ, ਇਹ ਕੌਣ ਜ਼ਿੰਮੇਵਾਰ ਹੈਗਾ?
ਗੱਲ ਕੀਤੀ ਇਹ ਕਿਹੜਾ ਬਾਜ਼ਾਰ ਹੈਗਾ ਇਹ ਤੇ ਕਿਹੜਾ ਬਾਜ਼ਾਰ ਤੇ ਕਿੰਨੀ ਕੁ ਫਿਰ ਸਮੱਸਿਆ ਆਉਂਦੀ ਕੂੜੇ ਦੇ ਢੇਰਾਂ ਤੇ ਗਾਹਕ ਆਉਂਦਾ ਫਿਰ ਅੱਗੋਂ?
ਦੇਖੋ ਭਾਜੀ, ਜਦੋਂ ਬਾਹਰਲਾ ਕਸਟਮਰ ਆਣਾ, ਦੇਖੋ ਜੀ, ਜਦੋਂ ਕਿਸੇ ਦੀ ਦੁਕਾਨ ਅੱਗੇ ਕੂੜਾ ਲੱਗਾ ਹੋਇਆ, ਉਹਦੀ ਦੁਕਾਨ ਦੇ ਅੱਗੇ ਉਹਨੇ ਅੰਦਰ ਜਾਣਾ, ਉਹਨੂੰ ਜਾਣ ਦਾ ਰਾਸਤਾ ਨਾ ਲੱਭਣਾ, ਉਹ ਦੁਕਾਨਦਾਰ ਦਾ ਨੁਕਸਾਨ ਆ।
ਉਹ ਕਿੱਥੋਂ ਆਪਣਾ ਪੇਟ ਦਾ ਸਹਾਰਾ ਲਊਗਾ, ਆਪਣੇ ਬੱਚੇ ਕਿੱਦਾਂ ਪਾਲੂਗਾ, ਜੇ ਉਹਨਾਂ ਦੀਆਂ ਦੁਕਾਨਾਂ ਅੱਗੇ ਕੂੜੇ ਦੇ ਢੇਰ ਲੱਗੇ ਰਹਿਣਗੇ, ਪਾਣੀ ਦਾ ਖਲੋਤਾ ਰਹੂਗਾ? ਇਹਦਾ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ। ਮਾਨ ਸਾਹਿਬ, ਤੁਹਾਨੂੰ ਚਾਰ ਸਾਲ ਹੋ ਗਏ ਆ ਕੁਰਸੀ ਤੇ ਬੈਠੇ ਜੇ, ਤੁਹਾਡਾ ਕੋਈ ਫਰਜ਼ ਨਹੀਂ ਬਣਦਾ ਪੰਜਾਬ ਸੰਬੰਧੀ ਕਿ ਮੈਂ ਪੰਜਾਬ ਨੂੰ ਇੱਕ ਸਾਫ਼ ਸੁਥਰਾ ਸ਼ਹਿਰ ਬਣਾਵਾਂ? ਅੰਮ੍ਰਿਤਸਰ ਇੱਕ ਸਿਫਤੀ ਦਾ ਘਰ ਮੰਨਿਆ ਗਿਆ, ਉਹ ਅੱਜ ਕੂੜੇ ਦਾ ਘਰ ਬਣ ਗਿਆ।
ਗੱਲ ਕੀਤੀ ਹੈ ਬਾਕੀ ਹਲਕਿਆਂ 'ਚ ਗੱਡੀਆਂ ਦਿੱਤੀਆਂ ਗਈਆਂ, ਵੈਸਟ ਹਲਕੇ ਨੂੰ ਗੱਡੀਆਂ ਕਿਉਂ ਨਹੀਂ ਜੇ ਦਿੱਤੀਆਂ, ਪੁਰਾਣੀਆਂ ਕਿਉਂ ਦਿੱਤੀਆਂ ਜਾ ਰਹੀਆਂ ਜਾਂ ਉਹ ਵੀ ਧੱਕਾ ਸਟਾਰਟ ਕਿਉਂ ਦਿੱਤੀ ਜਾ ਰਹੀ ਫਿਰ?
ਪੁਰਾਣੀਆਂ ਵੀ ਨਹੀਂ ਹੈਗੀਆਂ ਮਹਾਰਾਜ।
ਵੇਖੋ ਜੀ, ਸਭ ਤੋਂ ਜ਼ਿਆਦਾ ਨਾਰਥ ਹਲਕੇ ਦੇ ਵਿੱਚ ਟਰਾਂਸਪੋਰਟੇਸ਼ਨ ਦਿੱਤੀ ਗਈ ਆ ਨਗਰ ਨਿਗਮ ਵੱਲੋਂ।
ਤੁਹਾਡੇ ਕੋਲ
ਇੱਕ ਇਹਨਾਂ ਦਾ ਇਹਦਾ ਕਾਰਨ ਦੇਖੋ ਜੀ, ਜਿੱਧਰ ਉਹਨਾਂ ਦੇ ਆਪਣੇ ਜ਼ਿਆਦਾ ਕਾਉਂਸਲਰ ਆ, ਠੀਕ ਹੈ ਜੀ।
ਇਹਦਾ ਕਾਰਨ ਕੀ ਹੈ ਫਿਰ?
ਇਹ ਸਾਡੇ ਐਮਐਲਏ ਸਾਹਿਬ ਨੂੰ ਚਾਹੀਦਾ ਵਾ ਵੀ ਇੱਥੇ ਆਣ ਕੇ ਵਾਰਡ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ ਆਉਣ, ਇਲਾਕੇ ਦੇ ਵਿੱਚ ਆਉਣ, ਇਲਾਕੇ 'ਚ ਆਣ ਕੇ ਲੋਕਾਂ ਦੀਆਂ ਸਮੱਸਿਆ ਸੁਣਨ। ਪਰ ਉਹ ਆਪਣੀ ਮਸਤ ਮੌਜ ਦੇ ਵਿੱਚ ਹੋਏ ਆ, ਕੋਈ ਗੱਲਬਾਤ ਹੀ ਨਹੀਂ ਸੁਣਨ ਨੂੰ ਤਿਆਰ ਹੈਗੇ। ਜੇ ਐਮਐਲਏ ਸਾਹਿਬ ਨੂੰ ਮਿਲਣ ਜਾਓ, ਉਹਨਾਂ ਨੂੰ ਮਿਲਣ ਦਾ ਕੋਈ ਸਮਾਂ ਹੀ ਨਹੀਂ ਹੈਗਾ। ਜੇ ਅਸੀਂ ਚੁਣ ਕੇ ਭੇਜਿਆ ਵਾ, ਅਸੀਂ ਤੁਹਾਨੂੰ ਨੁਮਾਇੰਦਗੀ ਬਣਾਇਆ ਵਾ, ਤੁਹਾਨੂੰ ਐਮਐਲਏ ਬਣਾ ਕੇ ਭੇਜਿਆ, ਪਰ ਤੁਹਾਡਾ ਫਰਜ਼ ਬਣਦਾ ਵਾ ਕਿ ਲੋਕਾਂ ਦੀ ਸਮੱਸਿਆ ਸੁਣਦਾ।
ਜੀ ਬਿਲਕੁਲ, ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਵੀ ਸਾਡੇ ਨਾਲ ਹੋਰ ਲੋਕ ਵੀ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਵੀ। ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਕਿੰਨੀ ਕੁ ਸਮੱਸਿਆ ਹੈਗੀ ਫਿਰ ਕੂੜੇ ਦੇ ਢੇਰਾਂ ਨਾਲ ਜੀ?
ਮੈਂ ਕਹਿ ਰਿਹਾ ਕਿ ਇੱਥੋਂ ਦਾ ਜਿਹੜਾ ਪਾਰਸ਼ਦ ਜਿੱਤ ਕੇ ਆਇਆ, ਉਹ ਪੂਰੀ ਮਿਹਨਤ ਕਰ ਰਿਹਾ, ਇਹ ਕੋਈ ਸ਼ੱਕ ਨਹੀਂ ਗਾ, ਜਗ੍ਹਾ ਜਗ੍ਹਾ ਜਾਂਦਾ ਹੈ। ਲੇਕਿਨ ਇਹ ਸਾਡੇ ਵੈਸਟਰਨ ਭਾਗਲੇ ਸਭ ਤੋਂ ਵੱਡਾ ਬਾਜ਼ਾਰ ਇੱਕ ਛੇਹਰਟਾ ਪ੍ਰਤਾਪ ਬਾਜ਼ਾਰ ਹੈ, ਉਹ ਇਹਨੂੰ ਬਿਲਕੁਲ ਨਗਲੈਕਟ ਕਰ ਰੱਖਿਆ। ਉਹ ਘਰਾਂ ਜਾ ਕੇ ਕ- ਦੇਖ ਲਓ ਜੀ, ਉਹਦੀ ਅ, ਸੀਵਰ ਖਰਾਬ ਹੈ, ਮਾੜਾ ਠੀਕ ਕਰ ਲਿਆ, ਲਾਈਨ ਤੇ ਆ ਗਏ।
ਪ੍ਰਾਈਵੇਟ ਬੰਦੇ ਹੈਗੇ ਆ, ਕੂੜਾ ਚੁੱਕਣ ਦੇ।
ਇਹ ਕੂੜਾ ਜੋ ਮ- ਜੋ ਬੰਦੇ ਨੇ ਕਿਹਾ ਬਿਲਕੁਲ ਜਾਇਜ਼ ਸਹੀ ਗੱਲ ਹੈ, ਇਹਨੂੰ ਬਿਲਕੁਲ ਨਗਲੈਕਟ ਕੀਤਾ ਗਿਆ ਔਰ ਸਪੈਸ਼ਲੀ ਕਸੂਰ ਹੈਗਾ ਐਮਐਲਏ ਦਾ।
ਐਮਐਲਏ ਫਿਰ ਵੋਟਾਂ ਲੈਣ ਵਿੱਚ ਜਦੋਂ ਐਮਐਲਏ ਆਇਆ ਹੱਥ ਜੋੜਦਾ ਸੀ, ਅੱਜ ਕਿਉਂ ਨਹੀਂ ਵਰਦਾ ਸੀ?
ਕੋਈ ਦੱਸ ਦੇਵੇ ਕਿ ਕਦੀ ਐਮਐਲਏ ਨੂੰ ਸ਼ਕਲ ਦੇਖੀ ਹੋਵੇ ਇਹਨਾਂ ਨੇ? ਚਾਰ ਸਾਲ ਹੋ ਗਏ ਇਸ ਬਾਜ਼ਾਰ 'ਚ।
ਜੀ ਗੱਲ ਕਰੀਏ ਬਾਜ਼ਾਰ, ਛੇਹਰਟਾ ਬਾਜ਼ਾਰ ਅੱਗੇ ਗੁਰੂ ਘਰ ਦਾ ਵੀ ਹੈਗਾ, ਜਦੋਂ ਉੱਥੇ ਲੋਕੀ ਲੰਘਦੇ ਕਿੰਨੀ ਕੁ ਪਰੇਸ਼ਾਨੀ ਤੇ ਕਿਉਂਕਿ ਥਾਂ ਥਾਂ ਤੇ ਕੂੜੇ ਢੇਰ ਲੱਗੇ ਹੋਏ ਜੀ।
ਪਰੇਸ਼ਾਨੀ ਦੁਕਾਨਦਾਰਾਂ ਦੀ ਆਪਸ ਚ ਕੂੜੇ ਤੋਂ ਲੜਾਈ ਹੋ ਪੈਂਦੀ ਹੈ। ਕੋਈ ਕਹਿੰਦਾ ਮੇਰੇ ਬੂਹੇ ਅੱਗੇ ਲਾਤਾ, ਕੋਈ ਕਹਿੰਦਾ ਮੇਰੇ ਬੂਹੇ, ਚੁੱਕਣ ਵਾਲਾ ਕੂੜਾ ਕੋਈ ਹੈ ਨਹੀਂ। ਅੱਜ ਚਾਰ ਸਾਲ ਹੋ ਗਏ ਆ, ਕੂੜੇ ਦੀ ਪ੍ਰੋਬਲਮ ਆ ਰਹੀ, ਸੀਵਰ ਦੀ ਪ੍ਰੋਬਲਮ ਆ ਰਹੀ, ਇਹਨਾਂ ਕੋਲ ਇਹ ਮਸਲਾ ਨਹੀਂ ਹੱਲ, ਹੋਰ ਮਸਲੇ ਹੱਲ ਕਿਹੜੇ ਹੋਣਗੇ ਇਹਨਾਂ ਕੋਲ?
ਤੇ ਫਿਰ ਗ੍ਰਾਹਕ ਕਿੰਨਾ ਕੁ ਪ੍ਰਭਾਵਿਤ ਹੁੰਦਾ ਫਿਰ ਜੀ?
ਗ੍ਰਾਹਕ ਪ੍ਰਭਾਵਿਤ ਹੁੰਦਾ, ਨਾ ਗੱਡੀ ਲਾਉਣ ਨੂੰ ਜਗ੍ਹਾ ਇੱਥੇ, ਨਾ ਗੱਲ ਨਾ ਬਾਤ, ਬਹੁਤ ਬੁਰਾ ਹਾਲ ਹੈ ਬਾਜ਼ਾਰ ਦਾ। ਆਹ ਦੇਖੋ ਕੂੜਾ ਯਾਰ ਬਾਰਾਂ ਵਜੇ ਚੱਲੇ, ਕੂੜਾ ਇੱਥੇ ਲਿਫਟ ਨਹੀਂ ਹੋਇਆ ਅਜੇ ਤੱਕ।
ਇਹ ਤਾਂ ਇਲੈਕਸ਼ਨ ਲੜੇ ਇੱਥੋਂ।
ਤੇ ਕੀ ਜਿਹੜੇ ਦੁਕਾਨਦਾਰ ਹੁਣ ਉਹਨਾਂ ਦੀ ਕੀ ਮੰਗ ਕੀ ਹੈਗੀ?
ਮੰਗ ਇਹੋ ਹੀ ਆ ਵੀ ਅਸੀਂ ਅਹ, ਆਪਣਾ ਐਮਐਲਏ ਸਾਹਿਬ ਕੋਲ ਇਹੋ ਮੰਗ ਕਰਦੇ ਆ ਵੀ ਆਪਣੇ ਛੇਹਰਟੇ ਬਾਜ਼ਾਰ ਦੇ ਸਮੱਸਿਆ ਸੁਣੀਆਂ ਜਾਣ, ਬਾਜ਼ਾਰ ਇੱਕ ਰੌਂਡ ਤੇ ਕਰਨ, ਆਣ ਕੇ ਲੋਕਾਂ ਦਾ ਮਸਲਾ ਤੇ ਹੱਲ ਕਰਨ। ਜਦੋਂ ਭੁੱਲ ਕੇ ਜਿਤਾ ਕੇ ਭੇਜ ਦਿੱਤਾ ਤੇ ਕੂੜੇ ਦਾ ਮਸਲਾ ਤੇ ਹੱਲ ਕਰਨ ਕਮ ਸੇ ਕਮ, ਹੋਰ ਕੋਈ ਨਾ ਮਸਲਾ ਹੱਲ ਕਰਨਾ ਤੇ। ਆਮ ਆਮ ਲੋਕਾਂ ਦੇ ਕੂੜੇ ਦੇ ਪਾਣੀ ਦੀ ਪ੍ਰੋਬਲਮ ਹੀ ਆ, ਹੋਰ ਪ੍ਰੋਬਲਮ ਕਾਹਦੀ ਵਿਚਾਰਿਆਂ ਨੂੰ ਇੱਥੇ?
ਜੀ ਬਿਲ
ਜੇ ਕੂੜੇ ਦਾ ਮਸਲਾ ਹੀ ਨਹੀਂ ਹੱਲ ਹੋਣਾ, ਜਿਤਾਉਣ ਦਾ ਫਾਇਦਾ ਵੀ ਕਿਸੇ ਨੂੰ ਕੀ ਆ?
ਜੀ ਬਿਲਕੁਲ, ਇੱਥੋਂ ਦੇ ਜਿਹੜੇ ਦੁਕਾਨਦਾਰ ਸਨ ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਜਿਹੜੇ ਇਲਾਕੇ ਦੇ ਕੌਂਸਲਰ ਹਨ ਉਹ ਤਾਂ ਮਿਹਨਤ ਕਰ ਰਹੇ ਹਨ, ਪਰ ਜਿਹੜੇ ਹਲਕਾ ਐਮਐਲਏ ਉਹਨਾਂ ਦੀ ਬਿਲਕੁਲ ਇਹ ਇਲਾਕੇ ਵੱਲ ਨਜ਼ਰ ਨਹੀਂ ਹੈ, ਨਾ ਹੀ ਉਹ ਕਦੀ ਰਾਊਂਡ ਕਰਨ ਆਏ। ਉਹਨੇ ਆਖਿਆ ਕਿ ਲਗਭਗ ਚਾਰ ਸਾਲ ਹੋਣ ਨੂੰ ਆਏ ਆ ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ ਸਰਕਾਰ ਬਣੀ ਨੂੰ, ਪਰ ਕੂੜੇ ਦਾ ਹੱਲ ਨਹੀਂ ਹੋ ਸਕਿਆ, ਜਿਸ ਕਰਕੇ ਜਿਹੜੇ ਇੱਥੋਂ ਲੋਕ ਲੰਘਣ ਵਾਲੇ ਉਹਨਾਂ ਦੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਹੀ ਪੈ ਰਿਹਾ, ਪਰ ਦੁਕਾਨਦਾਰਾਂ ਨੂੰ ਵੱਡੀਆਂ ਪਰੇਸ਼ਾਨੀ ਦਾ ਸਾਹਮਣਾ ਕਰਨਾ, ਕਿਉਂਕਿ ਇੱਥੇ ਕੂੜੇ ਦੇ ਢੇਰ ਲੱਗਣਾ, ਜਿੱਥੇ ਬਦਬੂ ਭਰਿਆ ਮਾਹੌਲ ਹੈ ਉੱਥੇ ਗ੍ਰਾਹਕ ਵੀ ਦੁਕਾਨਾਂ ਤੇ ਨਹੀਂ ਆ ਰਿਹਾ। ਸੋ ਪਹਿਲ ਦੇ ਆਧਾਰ ਤੇ ਨਗਰ ਨਿਗਮ ਅਤੇ ਐਮਐਲਏ ਨੂੰ ਇਸ ਇਲਾਕੇ ਦੀ ਸਾਰ ਲੈਣੀ ਚਾਹੀਦੀ ਹੈ ਅਤੇ ਜਿਹੜੀਆਂ ਵੀ ਇੱਥੇ ਸਮੱਸਿਆ ਉਸ ਦਾ ਹੱਲ ਕਰਨਾ ਚਾਹੀਦਾ ਹੈ। Amritsar Fastway khabarnama ਲਈ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।